ਸਸਪੈਂਡ DIG ਭੁੱਲਰ ਦੇ ਬਾਰੇ CBI ਨੇ ਵੱਡੇ ਖੁਲਾਸੇ ਕੀਤੇ ਨੇ, ਵੱਡੇ ਸਬੂਤ CBI ਦੇ ਹੱਥ ਲੱਗੇ ਨੇ। ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਵਿਦੇਸ਼ਾਂ ਦੇ ਵਿੱਚ ਕਿੰਨੀਆਂ ਕੁ ਜਾਇਦਾਦਾਂ ਨੇ ਜਿਹੜੀਆਂ ਉਹ ਲੱਭੀਆਂ ਨੇ ਤੇ ਪੰਜਾਬ ਤੇ ਭਾਰਤ ਵਿੱਚ ਵੀ ਕੀ ਕੁਝ ਬਰਾਮਦ ਹੋਇਆ, ਹੋਰ CBI ਦੇ ਹੱਥ ਲੱਗਿਆ, ਇਹਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ DIG Harcharan Singh Bhullar ਨੇ ਜਿਹੜੇ ਬਿਕਰਮ ਮਜੀਠੀਆ ਕੇਸ ਦੇ ਐਸਆਈਟੀ ਦੇ ਮੁਖੀ ਸੀਗੇ, ਤਾਂ ਉਸ ਕੇਸ ਦੇ ਉੱਤੇ ਇਹਦਾ ਕੀ ਅਸਰ ਪਊਗਾ। ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਲਈ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਤੋਂ professor doctor Narendra Singh phone line ਤੇ ਮੌਜੂਦ ਨੇ। ਡਾਕਟਰ ਸਾਹਿਬ, ਨਿਡਰ ਪੰਜਾਬੀ ਮੀਡੀਆ ਤੇ ਸਵਾਗਤ ਹੈ ਜੀ ਆਇਆਂ ਨੂੰ।
ਨੀਡਰ ਪੰਜਾਬ ਤੇ ਨੀਡਰ ਪੰਜਾਬ ਦੇ ਸਰੋਤਿਆਂ ਨੂੰ ਸਾਰਿਆਂ ਨੂੰ ਪਹਿਲੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, CBI CBI ਨੇ ਜਿਹੜਾ ਲਗਾਤਾਰ ਜਾਂਚ ਕਰ ਰਹੀ ਹੈ, ਹਾਲਾਂਕਿ ਰਿਮਾਂਡ ਨਹੀਂ ਸੀ ਲਿਆ, ਇਹ ਵੀ ਵੱਡੇ ਸਵਾਲ ਉੱਠ ਰਹੇ ਸੀਗੇ ਕਿ ਰਿਮਾਂਡ ਦੇ ਵਿੱਚ ਪੁੱਛ ਪੜਤਾਲ ਹੁੰਦੀ ਹੈ, ਪਰ CBI ਆਪਣੇ ਪੱਧਰ ਤੇ ਰਿਸਰਚ ਕਰ ਰਹੀ ਹੈ ਉਹਨਾਂ ਦੀਆਂ ਪ੍ਰਾਪਰਟੀਆਂ ਬਾਰੇ, ਤਾਂ ਵਿਦੇਸ਼ਾਂ ਦੇ ਵਿੱਚ ਵੀ ਹੁਣ ਲਿੰਕ ਮਿਲੇ ਨੇ।
ਤੇ ਹਾਂਜੀ।
ਸਭ ਤੋਂ ਪਹਿਲਾਂ ਉਹ ਦੱਸੋ ਕਿ ਕਿੱਥੇ ਕਿੱਥੇ ਕਿੰਨੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਉਹ ਜ਼ਬਤ ਕੀਤੀਆਂ ਨੇ।
ਹਾਂਜੀ, ਮੈਂ ਥੋੜਾ ਜਿਹਾ ਪਹਿਲਾਂ ਬਰੀਫ ਤੇ ਕਨਕਲੂਡ ਕਰਦਾ ਕਿ ਪਹਿਲਾਂ ਤਾਂ ਜਿਹੜਾ harਚਰਨ ਸਿੰਘ ਭੁੱਲਰ ਦੀ ਹੈ, DIG ਹੈ ਰੋਪੜ ਰੇਂਜ ਦੀ, ਤੇ ਜਿਨ੍ਹਾਂ ਦੇ ਅੰਦਰ ਚਾਰ ਜ਼ਿਲ੍ਹੇ ਪੈਂਦੇ ਆ, ਤੇ ਉਹਨਾਂ ਦੇ ਇੰਚਾਰਜ ਸੀਗੇ ਤੇ ਨਾਲ ਉਹ ਸਿੱਟ ਦੇ ਵੀ ਮੁਖੀ ਸੀਗੇ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਵਾਲੇ ਕੇਸਿਸ ਦੀ ਪੈਰਵੀ ਕਰ ਰਹੇ ਤੇ ਉਸ ਤੋਂ ਇਲਾਵਾ ਆਪਾਂ ਇਹ ਗੱਲ ਵੀ ਕਰਦੇ ਹਾਂ ਤੇ ਇਹ ਸਾਨੇ ਡੀਜੀਪੀ ਸਾਬਕਾ ਡੀਜੀਪੀ ਸਾਹਿਬ ਦੇ, ਤੇ ਜਿਹਨਾਂ ਨੂੰ ਆਪਾਂ ਮਾਲ ਸਿੰਘ ਭੁੱਲਰ ਕਹਿੰਦੇ ਹਾਂ, ਮਹਿਲ ਸਿੰਘ ਭੁੱਲਰ ਜੀ।
ਜੀ, ਜੀ, ਜੀ।
ਤੇ ਉਸ ਤੋਂ ਇਲਾਵਾ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਜੇ CBI ਦੀ ਕਸਟਡੀ ਦੇ ਵਿੱਚ ਜਿਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਗਿਆ ਅਠਾਰਾਂ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ
ਜੀ।
ਤੇ CBI ਦੀ ਜਿਹੜੀ ਕੋਰਟ ਹੈ ਨੇ ਰੋਪੜ ਰੇਂਜ ਦੇ ਵਿੱਚ ਜਦੋਂ ਹੁਣ ਜੁਡੀਸ਼ੀਅਲ ਕਸਟਡੀ ਦੇ ਭੇਜਿਆ ਤੇ ਉਸ ਤੋਂ ਬਾਅਦ ਇਹਦੇ ਤੇ ਜਿਹੜੇ ਇੱਕ ਤਾਂ ਇਹਨਾਂ ਦਾ ਮਿਡਲ ਮੈਨ ਹੈ ਉਹ ਹੈ ਕ੍ਰਿਸ਼ਨੂ ਸ਼ਾਰਦਾ, ਤੇ ਜਿਹੜਾ ਵੀ ਇਹਨਾਂ ਦੇ DIG ਦੇ ਬਿਹਾਫ ਦੇ ਉੱਪਰ ਜਿਹੜੀ ਰਿਸ਼ਵਤ ਲੈਂਦਾ ਸੀਗਾ ਤੇ ਉਹਦੇ ਕੋਲ ਵੀ ਇੱਕੀ ਲੱਖ ਰੁਪਇਆ ਬਰਾਮਦ ਹੋਇਆ ਤੇ ਉਹ ਨਾਭੇ ਤੋਂ ਹੀ ਬਿਲੋਂਗ ਕਰਦਾ, ਉਹ ਹਰਜਸ ਕਲੋਨੀ ਤੋਂ, ਤੇ ਉਹਨੂੰ ਵੀ ਅਰੈਸਟ ਕੀਤਾ CBI ਨੇ। ਤੇ ਸੈਂਟਰਲ ਏਜੰਸੀਜ਼ ਹੈ ਤੇ ਜਿਹੜੀ ਮੋਹਾਲੀ ਦੇ ਆਫੀਸਰਸ ਨੇ ਉਹਨਾਂ ਨੇ ਨਾਲ ਅਰੈਸਟ ਹੋਇਆ ਤੇ ਉਸ ਤੋਂ ਬਾਅਦ ਆਪਾਂ ਕੰਪਲੇਂਟ ਕਰ ਰਹੇ ਹਾਂ ਵੀ ਜਿਹੜੀ ਇਹ ਜਿਹੜੀ ਕੰਪਲੇਂਟ ਹੈ ਜੋ ਹਰਚਰਨ ਸਿੰਘ ਭੁੱਲਰ ਦੇ DIG ਵਾਲੇ ਮੈਟਰ ਦੇ ਉੱਤੇ, ਉਹ ਇੱਕ ਸਕ੍ਰੈਪ ਲੀਡਰ ਸੀਗਾ, ਆਇਰਨ ਸਕ੍ਰੈਪ ਲੀਡਰ, ਠੀਕ ਹੈ, ਮੰਡੀ ਗੋਬਿੰਦਗੜ੍ਹ ਦਾ ਸੀਗਾ, ਤੇ ਉਹਨੇ ਕੰਪਲੇਂਟ ਕੀਤੀ ਸੀ ਤੇ ਜਿਹੜੀ ਕੰਪਲੇਂਟ ਹੈ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਸੀ ਤੇ ਉਹ ਸਰਹੰਦ ਪੁਲਿਸ ਸਟੇਸ਼ਨ ਦੇ ਵਿੱਚ ਹੋਈ ਸੀ ਤੇ ਉਹ ਅੱਠ ਲੱਖ ਰਿਸ਼ਵਤ ਦਾ ਕੇਸ ਸੀਗਾ ਵੀ ਉਹਨੇ ਡਿਮਾਂਡ ਕੀਤੀ ਗਈ ਸੀ।
ਜੀ ਜੀ। ਹੂੰ। ਹੂੰ। ਜੀ ਜੀ।
ਤੇ ਜਦੋਂ ਕਿ ਇਹਦੇ ਵਿੱਚ ਇਹ ਵੀ ਹੈ ਵੀ ਜਿਹਨੇ ਕੰਪਲੇਂਟ ਕੀਤੀ ਸੀ ਸਕ੍ਰੈਪ ਲੀਡਰ ਸੀ, ਇਹਦਾ ਆਇਰਨ ਸਕ੍ਰੈਪ ਲੀਡਰ ਹੈ, ਠੀਕ ਹੈ, ਬੱਤਾ ਜੀ ਸੀਗੇ ਉੱਥੇ ਆਇਰਨ ਸਕ੍ਰੈਪ ਲੀਡਰ ਜਿਹੜੇ, ਤੇ ਉਹਨਾਂ ਨੇ ਜਿਹੜੇ ਸਕ੍ਰੈਪ ਦੇ ਵਿੱਚ ਵੀ ਹੈ ਉਹਨਾਂ ਦੇ ਵਿੱਚ ਵੀ ਇਹ ਸੀਗਾ ਵੀ ਉਹ ਵਿਦਆਊਟ ਜੀਐਸਟੀ ਤੇ ਬਿਲਿੰਗ ਤੋਂ ਮਤਲਬ ਕੰਮ ਕਰ ਰਹੇ ਸੀਗੇ ਤੇ ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਰਿਸ਼ਵਤ ਦਾ ਕੇਸ ਇਹਨਾਂ ਤੇ ਲੱਗਿਆ।
ਹੂੰ।
ਤੇ ਉਹਦੇ ਵਿੱਚ ਜਿਹੜਾ ਅੱਠ ਲੱਖ ਦਾ ਸੀਗਾ ਵੀ ਉਹਨਾਂ ਨੇ ਡਿਮਾਂਡ ਕੀਤੀ ਗਈ ਸੀ, ਉਹ ਅੱਠ ਲੱਖ ਰਿਸ਼ਵਤ ਵਾਲੇ ਕੇਸ ਦੇ ਵਿੱਚ ਹੀ ਅਰੈਸਟ ਕੀਤਾ। ਉਸ ਤੋਂ ਬਾਅਦ ਜਦੋਂ C B I ਨੇ ਰੇਡ ਮਾਰੀ ਹੈ ਕਾਫੀ ਜਗ੍ਹਾ ਤੇ, ਤੇ ਕਾਫੀ ਕੁਝ ਬਰਾਮਦ ਹੋਇਆ, ਸਾਢੇ ਸੱਤ ਕਰੋੜ ਰੁਪਈਆ ਦਾ ਕੈਸ਼ ਬਰਾਮਦ ਹੋਇਆ ਤੇ ਢਾਈ ਕਿਲੋ ਜਿਹੜਾ ਆਪਣਾ ਗੋਲਡ ਜਵੈਲਰੀ ਵਗੈਰਾ ਤੇ ਛੱਬੀ ਹੈ ਜਿਹੜੀ ਵਾਚ ਨੇ, ਜਿਹਨੂੰ ਆਪਾਂ ਇੰਟਰਨੈਸ਼ਨਲ ਲੈਵਲ ਤੇ ਬਹੁਤ ਵਧੀਆ ਵਾਚ ਕਹਿੰਦੇ ਹਾਂ, ਰਾਡੋ ਵਗੈਰਾ ਤੇ ਕੰਪਨੀ ਦੀ ਹੈ, ਠੀਕ ਹੈ।
ਜੀ।
ਤੇ ਉਸ ਤੋਂ ਇਲਾਵਾ ਤੇ ਪੰਜਾਹ ਜਿਹੜਾ ਬੇਨਾਮੀ ਪ੍ਰਾਪਰਟੀ ਦੇ ਡਾਕੂਮੈਂਟਸ ਮਿਲੇ ਨੇ, ਇਮੂਵੇਬਲ ਪ੍ਰਾਪਰਟੀ ਦੇ। ਤੇ ਹੁਣ ਰੀਸੈਂਟਲੀ ਜਿਹੜਾ ਹੋਇਆ ਵੀ ਕੈਨੇਡਾ ਦੇ ਵਿੱਚ ਵੀ ਤਿੰਨ ਫਲੈਟ ਦਾ, ਤੇ ਦੁਬਈ ਦੇ ਵਿੱਚ ਵੀ ਦੋ ਫਲੈਟ ਤੇ ਪਚਵੰਜਾ ਏਕੜ ਜ਼ਮੀਨ ਹੈ। ਤੇ ਬਾਕੀ ਇਹਨਾਂ ਦੇ ਕੁਝ ਫਾਰਮ ਹਾਊਸ ਨੇ, ਉਹਨਾਂ ਦੀ ਵੀ ਤਲਾਸ਼ੀ ਲਈ ਗਈ ਹੈ।
ਜੀ
ਤੇ ਇੱਕ ਤਾਂ ਸਮਰਾਲੇ ਦੇ ਕੋਲੇ ਹੈ, ਠੀਕ ਹੈ ਜੀ, ਇਹਨਾਂ ਦਾ ਜਿਹੜਾ ਫਾਰਮ ਹਾਊਸ ਹੈ।
ਜੀ ਜੀ।
ਤੇ ਇੱਕ ਦੋ ਜਗ੍ਹਾ ਤੇ ਹੋਰ ਵੀ ਮਤਲਬ ਜਿਹੜਾ ਇੰਟੀਮੇਸ਼ਨ ਚੱਲ ਰਹੀਆਂ ਨੇ ਲਗਾਤਾਰ। ਔਰ ਇਸ ਤੋਂ ਇਲਾਵਾ ਹੁਣ ਜਿਹੜਾ ਰੀਸੈਂਟਲੀ ਹੈ ਇੱਕ ਐਕਸਾਈਜ਼ ਵਾਲੇ ਮੈਟਰ ਦੇ ਵਿੱਚ ਵੀ ਇਹਨਾਂ ਨੂੰ ਇਨਵੋਲਵਮੈਂਟ ਆਈ ਹੈ।
ਜੀ।
ਤੇ ਐਕਸਾਈਜ਼ ਦੇ ਵਿੱਚ ਮਤਲਬ ਇਹਨਾਂ ਦੇ ਉਹ ਵੀ ਇੱਕ ਨਵਾਂ ਕੇਸ ਜਿਹੜਾ ਦਰਜ ਹੋਇਆ, ਤੇ ਜਿਹਦੇ ਵਿੱਚ ਵਿਦੇਸ਼ੀ ਸ਼ਰਾਬ ਮਿਲੀ ਹੈ ਦੋ ਲੱਖ, ਠੀਕ ਹੈ, ਉਣਾਨਵੇਂ ਹਜ਼ਾਰ ਦੀ ਹੈ ਜੀ। ਵੀ ਪੌਣੇ ਜਿਹੜੀ ਆਪਾਂ ਮਤਲਬ ਅਪਰੋਕਸੀਮੇਟਲੀ ਦੋ ਲੱਖ ਤੇ ਨੱਬੇ ਹਜ਼ਾਰ ਦੀ ਕਹਿ ਦਿੰਦੇ ਹਾਂ ਆਪਾਂ, ਇਹਦੇ ਵਿੱਚ ਪਰ ਇਹਨਾਂ ਨੇ ਜਿਹੜਾ ਵੇਰਵਾ ਪਾਇਆ ਉਹ ਸਾਰੀ ਜਿਹੜੀ ਫੋਰਨ ਲਿਕੁਇਡਸ ਹੈ, ਠੀਕ ਹੈ ਜੀ, ਤੇ ਵਿਦੇਸ਼ੀ ਸ਼ਰਾਬ ਜਿਹਨੂੰ ਆਪਾਂ ਕਹਿੰਦੇ ਹਾਂ।
ਜੀ। ਹੂੰ ਜੀ।
ਔਰ ਇੱਕ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਦੂਸਰਾ ਵੀ ਪਾਇਆ, ਇਹ ਤਾਂ ਹੋ ਗਿਆ ਐਕਸਾਈਜ਼ ਦਾ, ਇੱਕ ਹੋਇਆ ਆਰਮਸ ਐਕਟ ਦੇ ਅਕੋਰਡਿੰਗਲੀ ਵੀ ਜਿਹੜੇ ਬੁਲੇਟ ਬਰਾਮਦ ਹੋਏ ਨੇ, ਪਹਿਲਾਂ ਸਟਾਰਟਿੰਗ ਦੇ ਵਿੱਚ ਸਤਾਰਾਂ ਬੁਲੇਟ ਹੋਏ ਸੀਗੇ ਤੇ ਉਹਨਾਂ ਦੀ ਵੀ ਗਿਣਤੀ ਹੁਣ ਸੌ ਤੱਕ ਪਹੁੰਚ ਗਈ ਹੈ। ਤੇ ਉਹਦੇ ਤੇ ਅੰਡਰ ਆਰਮਸ ਐਕਟ ਦੇ ਅਕੋਰਡਿੰਗਲੀ ਇਹਨਾਂ ਤੇ ਇੱਕ ਅਲੱਗ ਮਾਮਲਾ ਦਰਜ ਹੋਣਾ, ਪਰ ਉਹ ਹਾਲੇ ਹੋਇਆ ਨਹੀਂ ਹੈਗਾ। ਤੇ ਕਿਉਂਕਿ ਜਿਹੜਾ ਆਮ
ਸਰ, ਜਿਹੜੇ ਚਾਰ ਚਾਰ ਹਥਿਆਰ ਕਹਿੰਦੇ ਨੇ ਬਰਾਮਦ ਹੋਏ ਆ, ਤਾਂ ਜਿਵੇਂ ਮਤਲਬ ਕੋਈ ਆਰਮਸ ਦਾ ਲਾਇਸੈਂਸ ਬਣਵਾਉਂਦਾ ਤਾਂ ਉਹਦੇ ਉੱਤੇ ਮੈਨੂੰ ਲੱਗਦਾ ਕਿ ਸ਼ਾਇਦ ਹੁਣ ਤਾਂ ਦੋ ਜਿਹੜੇ ਨੇ ਉਹ ਹੁੰਦਾ ਅਲਾਊਡ ਵੀ ਦੋ ਹਥਿਆਰ ਲੈ ਸਕਦੇ ਹਾਂ ਆਪਾਂ, ਤਾਂ ਫਿਰ ਇਹ ਚਾਰ ਕਿਵੇਂ ਹੋ ਸਕਦੇ ਨੇ?
ਗੱਲ ਹੋ ਸਕਦਾ ਵੀ ਇਹਨਾਂ ਦੇ ਪਹਿਲੇ ਫਾਦਰ ਸਾਹਿਬ ਵੀ ਡੀਜੀਪੀ ਨੇ ਤੇ ਉਹ ਇੱਕ ਸਿਕਿਉਰਿਟੀ ਮੈਟਰ ਤੇ ਹੋ ਸਕਦੇ ਨੇ ਇਸ਼ੂ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਜਿਹੜਾ ਰਿਟਾਇਰਡ ਡੀਜੀਪੀ ਨੇ, ਤੇ ਬਾਕੀ ਇਹਨਾਂ ਦੇ ਆਪਣੇ ਨਾਂ ਤੇ ਵੀ ਦੋ ਹੋ ਸਕਦੇ ਆ।
ਜੀ।
ਬਾਕੀ ਉਹਨਾਂ ਦੀ ਹਾਲੇ ਜਾਂਚ ਪੜਤਾਲ ਹੋ ਰਹੀ ਹੈ, ਉਹਦੇ ਤੇ ਆਪਾਂ ਹਾਲੇ ਕੁਛ ਕਹਿ ਨਹੀਂ ਸਕਦੇ ਕਿਉਂਕਿ ਇਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ, ਇਸੇ ਕਰਕੇ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਰੱਖਿਆ ਗਿਆ ਵੀ ਜਿਹੜੇ ਜਿੰਨੇ ਵੀ ਐਵੀਡੈਂਸ ਨੇ ਕੋਰਟ ਦੇ ਨਾਲ ਰਿਲੇਟਡ ਹੈ ਉਹ ਟੈਂਪਰਾ ਟੈਂਪਰ ਨਾ ਹੋ ਸਕਣ, ਵੀ ਉਹਨਾਂ ਨੂੰ ਰੇਜ਼ ਨਾ ਕੀਤਾ ਜਾ ਸਕੇ।
ਹੂੰ ਸਰ, ਇੱਥੇ ਇੱਕ ਪਾਸੇ ਵੀ ਇਹ ਵੀ ਹੈ ਕਿ C B I ਤੇ ਸਵਾਲ ਉੱਠ ਰਹੇ ਸੀਗੇ ਕਿ ਉਹਨਾਂ ਨੇ ਰਿਮਾਂਡ ਨਹੀਂ ਲਿਆ ਕਿਉਂਕਿ ਐਡਾ ਵੱਡਾ ਕੇਸ ਹੈ, ਰਿਮਾਂਡ ਤੋਂ ਬਿਨਾਂ ਕਿਵੇਂ ਪੁੱਛ ਪੜਤਾਲ ਹੋ ਸਕਦੀ ਹੈ। ਪਰ ਦੂਜੇ ਪਾਸੇ ਜੇ ਆਪਾਂ C B I the angle ਦੇਖੀਏ ਤਾਂ C B I ਹਜੇ ਵੀ ਰਿਸਰਚ ਕਰ ਰਹੀ ਹੈ, ਬੜਾ ਕੁਝ ਬਰਾਮਦ ਹੋ ਰਿਹਾ ਹੈ। ਤਾਂ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਜੇ ਰਿਮਾਂਡ C B I ਲੈ ਲੈਂਦੀ ਫਿਰ ਬਰਾਮਦਗੀ ਹੈ ਜਾਂ ਇਹ ਇਸ ਤੋਂ ਵੀ ਵੱਧ ਹੋ ਸਕਦੀ ਸੀ, ਕਿ ਮਤਲਬ C B I ਦਾ ਜਿਹੜਾ ਸਿਸਟਮ ਹੈ ਤੁਹਾਨੂੰ ਠੀਕ ਲੱਗਦਾ ਹੈ ਕਿ ਉਹ ਆਪਣੇ ਹਿਸਾਬ ਨਾਲ ਕੰਮ ਵੀ ਕਰ ਰਹੀ ਹੈ ਤੇ ਭੁੱਲਰ ਨੇ ਜਿਹੜੇ ਉਹ ਜੇਲ੍ਹ 'ਚ ਨੇ?
ਅਸਲ ਦੇ ਵਿੱਚ ਦੋ ਰੀਜ਼ਨ ਹੈ ਜੀ। ਜਦੋਂ ਵੀ ਕੋਈ ਆਪਾਂ ਗੱਲ ਕਰਦੇ ਹਾਂ, ਵੈਸੇ ਤਾਂ ਪੰਜਾਬ ਸਰਕਾਰ ਨੇ ਵੀ ਮੁਹਿੰਮ ਚਲਾਈ ਹੋਈ ਹੈ ਐਂਟੀ ਕਰਪਸ਼ਨ ਦੀ, ਵੀ ਅਸੀਂ ਮਤਲਬ ਕਰਪਸ਼ਨ ਫਰੀ ਦੀ ਗੱਲ ਕਰ ਰਹੇ ਹਾਂ, ਪਰ ਜਦੋਂ ਵੀ ਕਿਸੇ ਟੌਪ ਪ੍ਰੋਫਾਈਲ ਆਫੀਸਰ ਦੀ ਗੱਲ ਆਉਂਦੀ ਹੈ, ਜਿਵੇਂ ਡੀ ਡੀਜੀਪੀ ਜਾਂ ਆਈਜੀ ਹੈ, ਵੀ ਇਹ ਆਪਣੇ ਆਪ ਦੇ ਵਿੱਚ ਇੱਕ ਸੁਪਰਵਿਜ਼ਨ ਕਰਦੇ ਨੇ, ਇਹਨਾਂ ਦੇ ਅੰਦਰ ਚਾਰ ਜ਼ਿਲ੍ਹੇ ਪੈਂਦੇ ਆ।
ਜੀ।
ਇਹ ਓਨਲੀ ਅਸਿਸਟ ਕਰਦੇ ਨੇ ਡੀਜੀਪੀ ਨੂੰ, ਨੋ ਅਦਰ, ਮਤਲਬ ਕਿਸੇ ਹੋਰ ਆਫੀਸਰ ਨੂੰ ਜ਼ਿੰਮੇਵਾਰ ਨਹੀਂ ਹੁੰਦੇ ਹੈਗੇ।
ਜੀ।
ਤੇ ਜਦੋਂ ਹੁਣ DIG ਲੈਵਲ ਦਾ ਰੈਂਕ ਦਾ ਹੋਵੇ, ਤੇ ਉਹਨਾਂ ਨੇ ਹੁਣ CBI ਨੇ ਵੀ ਦੋ ਉੱਥੋਂ ਜਿਹੜੇ ਐਸਪੀ ਹੈ ਰੋਪੜ ਰੇਂਜ ਦੇ ਵਿੱਚ, ਉਹਨਾਂ ਤੋਂ ਵੀ ਪੁੱਛ ਪੜਤਾਲ ਹੋ ਰਹੀ ਹੈ ਵੀ ਇਹਨਾਂ ਦੇ ਰਿਕਾਰਡ ਦੇ ਵਿੱਚ ਕਿੱਦਾਂ ਦਾ ਸੀਗਾ। ਤੇ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਵੀ ਜਿਹਨਾਂ ਨੇ ਇੱਕ ਐਫ ਆਈ ਆਰ ਜਿਹੜੀ ਦਰਜ ਹੋਈ ਸੀ, ਤਰਲੋਚਨ ਸਿੰਘ ਸੀਗਾ ਉੱਥੇ ਸਮਰਾਲਾ ਡੀਐਸਪੀ ਦੇ ਵਿੱਚ, ਉੱਥੇ ਵੀ ਉਹਨਾਂ ਨੇ ਹੁਣ ਜਿਹੜਾ ਲਿਕੁਇਡਿਟੀ ਵਾਲੇ ਕੇਸਿਸ ਦੇ ਵਿੱਚ ਜੋ ਚੱਲ ਗੱਲ ਚੱਲ ਰਹੀ ਹੈ, ਤੇ ਇਹਦੇ ਵਿੱਚ ਇੱਕ ਸੌ ਅੱਠ ਬੋਤਲਾਂ ਨੇ ਲਿਕੁਇਡਸ ਦੀਆਂ ਜਿਹੜੀਆਂ ਉੱਥੋਂ ਬਰਾਮਦ ਹੋਈਆਂ ਨੇ।
ਜੀ।
ਤੇ ਦੂਸਰਾ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਇਹਦੇ ਵਿੱਚ ਜਿਹੜਾ ਰਜਿਸਟਰ ਹੋਇਆ ਸੈਕਸ਼ਨ ਇਕਸਠ ਹੈ ਤੇ ਅਨਲਾਫੁਲ ਐਕਟੀਵਿਟੀਜ਼ ਹੈ, possession of the transport and intoxicate, ਤੇ ਇਹਦੇ ਵਿੱਚ ਵੀ ਜਿਹੜਾ ਹੁਣ ਵੀ ਇੱਕ ਲਾਅ ਇਹ ਕਰ ਰਿਹਾ। ਤੇ ਬੁਲਟ ਵਾਲੇ ਮੈਟਰ ਦੇ ਉੱਤੇ ਜਿਹੜਾ ਤੁਹਾਨੂੰ ਦੱਸ ਰਿਹਾ, ਇਹ ਤੇ ਆਰਮਸ ਐਕਟ ਆਉਂਦਾ ਹੈ, ਤੇ ਦੂਸਰਾ ਜਿਹੜਾ ਲਿਕੁਇਡਸ ਹੈ ਉਹ ਤੇ ਐਕਸਾਈਜ਼ ਐਕਟ ਆਉਂਦਾ ਹੈ, ਠੀਕ ਹੈ। ਤੇ ਜਿਹੜੀ ਹੁਣ ਆਪਾਂ ਵਾਚ ਦੀ ਗੱਲ ਕਰ ਰਹੇ ਸੀ ਤੇ ਜਾਂ ਹੋਰ ਹੈ ਰਾਡੋ ਤੇ ਰੋਲੈਕਸ ਹੈ, ਉਹ ਵੀ ਬਾਹਰ ਦੀਆਂ ਕੰਪਨੀਆਂ ਨੇ। ਤੇ ਇੱਕ ਇਹਨਾਂ ਦੇ ਹੁਣ ਨਾਲ ਜਿਹੜਾ ਸੀਗਾ ਸ਼ਰਦਾ ਸੀਗਾ, ਉਹਨੂੰ ਅਰੈਸਟ ਕੀਤਾ ਹੋਇਆ ਤੇ ਮਤਲਬ ਉਹਦੇ ਵਿੱਚੋਂ ਇੱਕੀ ਲੱਖ ਉੱਥੋਂ ਹੀ ਬਰਾਮਦ ਹੋਇਆ। ਤੇ ਜਿਹੜਾ ਹੁਣ CBI ਨੇ ਕੇਸ ਰਜਿਸਟਰ ਕੀਤਾ ਹੈ, ਇਹਦੇ ਵਿੱਚ ਭਾਰਤੀ ਨਿਆਂ ਸੰਹਿਤਾ ਦੇ ਆਰਟੀ ਜਿਹੜੇ ਸੈਕਸ਼ਨਸ ਹੈ ਸੱਤ ਤੇ ਸੱਤ ਏ ਦੇ ਅੰਡਰ ਹੈ, ਤੇ ਇੱਕ ਇਹਨਾਂ ਦੇ ਦੂਸਰਾ ਲੱਗੀ ਹੋਈ ਹੈ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ ਜਿਹੜੀ ਹੈ ਉੱਨੀ ਸੌ ਨੜਿੰਨਵੇਂ ਅਠਾਸੀ ਦੇ ਵਿੱਚ, ਉੱਨੀ ਸੌ ਅਠਾਸੀ ਦੇ ਵਿੱਚ ਐਕਟ ਬਣਿਆ ਸੀ ਕਰਪਸ਼ਨ ਨੂੰ ਖਤਮ ਕਰਨ ਲਈ, ਇੱਕ ਉਹ ਧਾਰਾ ਲਗਾਈ ਹੋਈ ਹੈ।
ਹੂੰ ਜੀ।
ਤੇ ਬਾਕੀ ਇਹਨਾਂ ਦੇ ਕੇਸਸ ਦੀ ਹੁਣ ਮਤਲਬ ਹਾਲੇ ਕੰਟੀਨਿਊਸ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਕੁਝ ਨਾ ਕੁਝ ਡੇਲੀ ਕੁਝ ਨਾ ਕੁਝ ਬਰਾਮਦ ਹੋਈ ਜਾ ਰਿਹਾ। ਤੇ ਬਾਕੀ ਤਾਂ ਇੱਕ ਇਹਨਾਂ ਦਾ ਫਾਰਮ ਹਾਊਸ ਵੀ ਤੇ ਉਹਨਾਂ ਦੇ ਉੱਤੇ ਵੀ ਮਤਲਬ ਹੈ ਹੁਣ ਇੰਟਰੋਗੇਸ਼ਨ ਚੱਲ ਰਹੀ ਹੈ। ਇੱਕ ਤਾਂ ਸਮਰਾਲੇ ਦੇ ਵਿੱਚ ਸੀਗਾ, ਠੀਕ ਹੈ ਜੀ, ਤੇ ਦੂਸਰਾ ਹੁਣ ਆਪਾਂ ਬਾਹਰਲੇ ਵੀ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦੀ ਵੀ ਗੱਲ ਕਰ ਰਹੇ ਹਾਂ।
ਜੀ। ਬਿਲ
ਤੇ ਹੁਣ ਜਿਹੜਾ, ਹਾਂਜੀ ਅੱਗੇ ਸਰ।
ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਾਪਰਟੀਆਂ ਹੋਰ ਵੀ ਜ਼ਿਆਦਾ ਨਿਕਲ ਸਕਦੀਆਂ ਨੇ ਨਾ। ਦੁਕਾਨਾਂ ਦਾ ਵੀ ਜ਼ਿਕਰ ਹੋਇਆ ਕਿ ਵੀਹ ਦੁਕਾਨਾਂ ਵੀ ਨਿਕਲੀਆਂ ਨੇ ਇੱਧਰ ਸਮਰਾਲਾ ਸਾਈਡ ਤੁਸੀਂ ਜ਼ਿਕਰ ਕੀਤਾ। ਤਾਂ ਸਰ ਜਿਵੇਂ ਹੁਣ ਕਈ ਕੇਸ ਇਕੱਠੇ ਹੋ ਗਏ, ਤਾਂ ਇਹ ਵੀ ਕਲੀਅਰ ਕਰੋ, ਕਿਉਂਕਿ ਤੁਸੀਂ ਵਕਾਲਤ ਪੜ੍ਹਾਉਂਦੇ ਹੋ, ਉਸ ਫੀਲਡ ਦੇ ਮਾਹਿਰ ਹੋ, ਤਾਂ ਜ਼ਮਾਨਤ ਦੀ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਕਈ ਕੇਸਾਂ ਕੇਸ ਹੋ ਗਏ ਹੁਣ, ਜ਼ਮਾਨਤ ਕਿੰਨੀ ਕੁ ਮੁਸ਼ਕਲ ਲੱਗ ਰਹੀ ਹੈ ਜਾਂ ਫਿਰ ਆਸਾਨੀ ਨਾਲ ਮਿਲ ਜਾਊਗੀ DIG ਭੁੱਲਰ ਨੂੰ?
ਗੱਲ ਇਹ ਹੈ ਜੀ, ਜਿਹੜਾ ਇਹ ਕੇਸ ਹੈ ਵੀ ਜੇ ਤਾਂ ਪੰਜਾਬ ਸਰਕਾਰ ਹੁੰਦੀ ਫਿਰ ਤਾਂ ਵਿਜੀਲੈਂਸ ਦੇ ਅੰਡਰ ਆਉਣਾ ਸੀ, ਤੇ ਇਹ ਕੇਸ ਹੈ ਹੁਣ ਇਹਦੀ ਇੰਟਰੋਗੇਸ਼ਨ ਸਾਰੀ CBI ਕਰ ਰਹੀ ਹੈ ਤੇ ਸੈਂਟਰ ਦੀਆਂ ਏਜੰਸੀਆਂ ਇਹਦੀ ਜਾਂਚ ਕਰ ਰਹੀਆਂ ਨੇ ਤੇ ਉਹ ਸਾਰੀਆਂ ਮੋਹਾਲੀ ਤੋਂ ਆਪਰੇਟ ਕਰ ਰਹੀਆਂ ਨੇ।
ਜੀ।
ਬਾਕੀ ਜਿਹੜਾ ਹੁਣ ਇਹਨਾਂ ਦੇ ਚਾਹੇ ਅਕਾਊਂਟਸ ਨੇ, ਚਾਹੇ ਪ੍ਰਾਪਰਟੀਆਂ ਨੇ, ਉਹ ਮਲਟੀਪਲ ਪਲੇਸ ਦੇ ਵਿੱਚ ਨੇ। ਜਿਵੇਂ ਰੈਜ਼ੀਡੈਂਸ ਸੀਗਾ ਉਹ ਸੈਕਟਰ ਚਾਲੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸੀਗਾ, ਉੱਥੇ ਜਿੱਥੇ ਉੱਥੇ ਵੀ ਮਤਲਬ ਜਾਂਚ ਪੜਤਾਲ ਹੋ ਰਹੀ ਹੈ। ਜਿੱਥੇ ਫਾਰਮ ਹਾਊਸ ਬਣੇ ਹੋਏ ਨੇ ਤੇ ਇਹ ਬਾਂਦੀ ਵਿਲੇਜ ਦੇ ਵਿੱਚ ਹੈ ਸਮਰਾਲੇ, ਉੱਥੇ ਵੀ ਜਾਂਚ ਪੜਤਾਲ ਹੋ ਰਹੀ ਹੈ ਜਿੱਥੋਂ ਲਿਕੁਇਡਿਟੀ ਬਰਾਮਦ ਹੋਏ ਆ ਲਿਕੁਇਡ ਸਾਰੀਆਂ। ਤੇ ਬਾਕੀ ਵੀ ਜਿਵੇਂ ਹੁਣ ਸ਼ਾਪਸ ਨੇ, ਅਦਰ ਪ੍ਰਾਪਰਟੀਆਂ ਨੇ, ਮਤਲਬ ਇਹਨਾਂ ਦੇ ਹੁਣ ਖਾਤਿਆਂ ਦੀ ਵੀ ਜਾਂਚ ਹੋ ਰਹੀ ਹੈ ਵੀ ਜਿਹਦੇ ਦੇ ਖਾਤਿਆਂ ਤੋਂ ਹੀ ਪਤਾ ਲੱਗ ਪਊਗਾ। ਹਾਲੇ ਖਾਤਿਆਂ ਦਾ ਹਾਲੇ ਰਿਕਾਰਡ ਨਹੀਂ ਆਇਆ ਹੈਗਾ। ਇਹ ਤਾਂ ਸਿਰਫ ਸਿਰਫ ਆਪਾਂ ਨੂੰ ਜੋ ਵੀ ਮਿਲਿਆ ਇਹ ਆਪਾਂ ਗੱਲ ਕਰ ਰਹੇ ਹਾਂ, ਇਹ ਕੈਸ਼ ਬਰਾਮਦ ਹੋਇਆ ਜਿਹੜਾ ਵੀ, ਠੀਕ ਹੈ ਵੀ ਖਾਤਿਆਂ ਦੀ ਵੀ ਜਾਂਚ ਪੜਤਾਲ ਹੋ ਰਹੀ ਹੈ। ਬਾਕੀ ਜਿਹੜਾ ਮਿਡਲ ਮੈਨ ਸੀਗਾ ਇਹਨਾਂ ਦੇ ਵਿੱਚ ਆ ਰਹੇ ਸ਼ਰਦਾ ਜਿਹੜਾ ਸੀਗਾ, ਉਹ ਵੀ ਦੱਸ ਰਿਹਾ ਸੀਗਾ ਵੀ ਮੰਥਲੀ ਜਿੰਨੇ ਵੀ ਕੇਸਿਸ ਦੇ ਵਿੱਚ ਪੁਲਿਸ ਦੇ ਅੰਡਰ ਕੇਸ ਸੀਗੇ, ਉਹ ਹਰ ਕੇਸ ਦੇ ਵਿੱਚ ਜਿਹੜੀ ਰਿਸ਼ਵਤ ਸੀਗੀ ਮਤਲਬ ਉਹ ਐਵਰੇਜ ਚਾਰ ਲੱਖ ਰੁਪਏ ਦੀ ਉਹ ਦੱਸ ਰਹੇ ਨੇ ਵੀ ਮੰਥਲੀ, ਠੀਕ ਹੈ, ਵੀ ਉਹਨਾਂ ਦਾ ਉਹ ਅਲੱਗ ਜ਼ਿਕਰ ਆ ਰਿਹਾ ਵੀ ਇੱਕੀ ਲੱਖ ਦਾ ਮਿਲਿਆ ਹੀ ਮਿਲਿਆ ਇਹਦਾ ਸ਼ਾਰਦਾ ਦੇ ਕੋਲੋਂ, ਤੇ ਚਾਰ ਲੱਖ ਦਾ ਮਤਲਬ ਹਰ ਮੰਥਲੀ ਹੈ ਵੀ ਹਰ ਕੇਸਿਸ ਦੇ ਵਿੱਚ ਉਹ ਵੀ ਪ੍ਰਭਾਵਿਤ ਹੋਣਗੇ ਜਿਹੜੇ ਉਹਨਾਂ ਦੇ ਨਾਲ ਕੇਸ ਜੁੜੇ ਹੋਏ ਨੇ।
ਜੀ।
ਇਲੀਗਲ ਗ੍ਰੈਟੀਫਿਕੇਸ਼ਨ ਆਪਾਂ ਗੱਲ ਕਰਦੇ ਹਾਂ ਜਿਹੜੇ ਚਾਰ ਲੱਖ ਮੰਥਲੀ ਦੇ ਵੀ ਰਿਸ਼ਵਤ ਵਾਲੇ ਕੇਸਿਸ ਦੇ ਵਿੱਚ ਜਾਂ ਗਿਫਟਾਂ ਦੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਆ ਰਹੀ ਸੀ।
ਜੀ ਜੀ ਜੀ।